ਅੰਮ੍ਰਿਤ ਵੇਲੇ ਜਦੋਂ ਉੱਠ ਕੇ ਜਾਗ ਖੁੱਲ੍ਹ ਗਈ, ਨੇਤਰ ਖੁੱਲ੍ਹ ਗਏ, ਉਦੋਂ ਆਪਣੇ ਆਸਣ ਤੇ ਹੀ ਉੱਠ ਕੇ ਬੈਠ ਜਾਓ। ਅੰਮ੍ਰਿਤ ਵੇਲੇ ਤੁਸੀਂ ਉੱਠ ਗਏ ਨਾ, ਉੱਠ ਕੇ ਆਸਣ ਤੇ ਬਹਿ ਜਾਓ। ਗੁਰੂ ਦੀ ਉਸਤਤੀ ਦਾ ਸ਼ਬਦ ਗਾਇਨ ਕਰੋ, ਕੁਝ ਜਾਪ ਕਰੋ। ਕਹਿਣ ਦਾ ਮਤਲਬ 2 ਮਿੰਟ, 5 ਮਿੰਟ, 10 ਮਿੰਟ ਆਸਣ ਤੇ ਹੀ ਬੈਠੇ ਬੈਠੇ। ਜੁਗਤੀਆਂ ਬਿਲਕੁਲ ਸਟੀਕ ਨੇ, ਗੁਰਮਤਿ ਦੀਆਂ ਜੁਗਤੀਆਂ ਨੇ, ਅਪਣਾ ਲਿਓ, ਫਾਇਦਾ ਹੋਏਗਾ। ਆਸਣ ਤੇ ਬੈਠੇ ਬੈਠੇ ਹੀ, ਜਿਵੇਂ ਹੁਣ ਮੰਨ ਲਓ ਸ਼ਬਦ ਹੈ, ਸ਼ਲੋਕ, ਇਹਨੂੰ ਕੰਠ ਕਰ ਲਓ। ਅੰਮ੍ਰਿਤ ਵੇਲੇ ਉੱਠਦੇ ਸਾਰ ਹੀ ਇਹ ਕਰੋ, ਦੇਖਿਓ ਕਿਰਪਾ। ਇਸ ਤੋਂ ਅੱਗੇ ਦਿਨਚਰਿਆ ਦੱਸਦਾ ਹਾਂ ਕਿਵੇਂ ਆਪ ਜੀ ਕਰ ਸਕਦੇ ਹੋ। ਮਹਾਰਾਜ ਦੀ ਕਿਰਪਾ ਨਾਲ ਬੇਨਤੀ ਕਰਾਂਗਾ। ਜਿਵੇਂ ਉੱਠੇ, ਆਸਣ ਤੇ ਬੈਠ ਕੇ, ਪੈਰ ਥੱਲੇ ਨਹੀਂ ਲਾਇਆ, ਆਸਣ ਤੇ ਬੈਠੇ ਹੋ, ਤੇ ਜਿਵੇਂ ਸ਼ਬਦ ਹੈ, ਸ਼ਲੋਕ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਵਰਾ, ਗੁਰਦੇਵ ਸਖਾ ਅਗਿਆਨ ਭੰਜਨ, ਗੁਰਦੇਵ ਬੰਧਪ ਸਹੋਦਰਾ, ਗੁਰਦੇਵ ਦਾਤਾ ਹਰ ਨਾਮ ਉਪਦੇਸੈ, ਗੁਰਦੇਵ ਮੰਤ ਨਿਰੋਧਰਾ, ਗੁਰਦੇਵ ਸਾਂਤ ਸਤ ਬੁੱਧ ਮੂਰਤ, ਗੁਰਦੇਵ ਪਾਰਸ ਪਰਸਪਰਾ, ਗੁਰਦੇਵ ਤੀਰਥ ਅੰਮ੍ਰਿਤ ਸਰੋਵਰ, ਗੁਰ ਗਿਆਨ ਮਜਨ ਅਪਰੰਪਰਾ, ਗੁਰਦੇਵ ਕਰਤਾ ਸਭ ਪਾਪ ਹਰਤਾ, ਗੁਰਦੇਵ ਪਤਿਤ ਪਵਿੱਤ ਕਰਾ, ਗੁਰਦੇਵ ਆਦ ਜੁਗਾਦ ਜੁਗ ਜੁਗ, ਗੁਰਦੇਵ ਮੰਤ ਹਰ ਜਪ ਉਧਰਾ, ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ, ਹਮ ਮੂੜ ਪਾਪੀ ਜਿਤ ਲਗ ਤਰਾ, ਗੁਰਦੇਵ ਸਤਿਗੁਰ ਪਾਰ ਬ੍ਰਹਮ ਪਰਮੇਸ਼ਰ, ਗੁਰਦੇਵ ਨਾਨਕ ਹਰ ਨਮਸਕਾਰਾ। ਇਹ ਸ਼ਬਦ, ਜਿਵੇਂ ਕੋਈ ਹੋਰ ਸ਼ਬਦ ਲੈ ਲਓ, ਜਿਵੇਂ ਆਦ ਗੁਰ ਏ ਨਮः, ਜੁਗਾਦ ਗੁਰ ਏ ਨਮः, ਸਤਿਗੁਰ ਏ ਨਮः, ਸ੍ਰੀ ਗੁਰਦੇਵ ਏ ਨਮः, ਇਹਦਾ ਜਾਪ ਕਰ ਲਓ, ਜਾਂ ਉੱਠ ਕੇ ਮੂਲ ਮੰਤਰ 5 ਕੁ ਮਿੰਟ ਲਾ ਲਓ, ਗੁਰਮੰਤਰ ਲਾ ਲਓ, ਜਾਂ ਇੱਕ ਚੌਪਈ ਸਾਹਿਬ ਦਾ ਪਾਠ ਕਰ ਲਓ, ਸਵਈਆਂ ਦਾ, ਛੋਟੀ ਬਾਣੀ ਕੋਈ ਵੀ। ਉੱਠੇ, ਯਾਨੀ ਕਿ ਮਨ ਉੱਠਦੇ ਸਾਰ ਹੀ ਕਿੱਧਰ ਨੂੰ ਹੋ ਗਿਆ? ਬਾਣੀ ਵੱਲ ਨੂੰ ਹੋ ਗਿਆ। ਉੱਠਦੇ ਸਾਰ ਹੀ ਜੀਵ ਨੇ ਪਹਿਲਾ ਕਰਮ ਕੀ ਕੀਤਾ? ਪਹਿਲਾ ਕਰਮ, ਜਦੋਂ ਤੁਹਾਡਾ ਕਰਮ ਦੇਖਿਆ ਜਾਏਗਾ ਵੀ ਇਹ ਉੱਠਦੇ ਸਾਰ ਕੀ ਕਰਦਾ ਸੀ? ਫੋਨ ਚੱਕ ਕੇ ਲੱਗ ਜਾਂਦਾ ਸੀ ਦੇਖਣ, ਜਾਂ ਕੀ ਕਰਦਾ ਸੀ ਇਹ, ਹੈਂ? ਉਹ ਕਹਿੰਦਾ ਨਹੀਂ ਜੀ, ਉੱਠਦੇ ਸਾਰ ਹੀ ਉਸਤਤ ਵਿੱਚ ਹੋ ਜਾਂਦਾ ਸੀ, ਵਾਹਿਗੁਰੂ ਦੀ ਉਸਤਤ ਵਿੱਚ ਹੋ ਜਾਂਦਾ ਸੀ। ਚਲੋ, ਇਹ ਤਾਂ ਉੱਠਦੇ ਸਾਰ ਹੀ ਇਹ ਕਰਨਾ ਹੈ, 5 ਕੁ ਮਿੰਟ ਚੌਪਈ ਦਾ ਪਾਠ ਕਰ ਲਿਆ ਜਾਂ ਸਵਈਆਂ ਦਾ ਪਾਠ ਕਰ ਲਿਆ ਜਾਂ ਕੋਈ ਵੀ ਜੋ ਵੀ। ਫਿਰ ਉੱਠੇ, ਆਪਣੀ ਸਰੀਰਕ ਕਿਰਿਆ ਕੀਤੀ, ਇਸ਼ਨਾਨ ਆਦਿਕ ਹੋਰ ਆਪਣੀ ਕਿਰਿਆ ਤੋਂ ਜਦੋਂ ਹੋ ਕੇ, ਜਦੋਂ ਇਸ਼ਨਾਨ ਕਰਨ ਲੱਗੇ, ਉਦੋਂ ਵੀ ਜਾਪ ਕਰੀ ਜਾਓ, ਉਦੋਂ ਵੀ ਜਾਪ ਕਰੀ ਜਾਓ। ਇਹ ਨਹੀਂ ਵੀ ਹੁਣ ਵੀ ਬੈੱਡ ਤੋਂ ਜਾਂ ਤੋਂ ਉੱਠ ਖੜੇ ਆਸਣ ਤੋਂ ਤੇ ਚਲੋ ਜੀ ਹੁਣ ਆਪਾਂ, ਹੈਂ, 2 ਮਿੰਟ ਫੋਨ ਦੇਖ ਲਈਏ ਨਾ। ਉੱਠੇ, ਬਸ ਜਾਪ ਕਰਦੇ ਕਰਦੇ ਚਲੇ ਜਾਓ, ਇਸ਼ਨਾਨ ਕਰੋ।
ਇਸ਼ਨਾਨ ਕੀਤਾ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਉਸ ਤੋਂ ਬਾਅਦ ਵਿੱਚ ਬੈਠ ਜਾਓ ਆਸਨ ਤੇ। ਆਸਨ ਤੇ ਬੈਠ ਗਏ, ਇਸ਼ਨਾਨ ਕੀਤਾ ਹੋਇਆ, ਫਰੈਸ਼ ਹੁੰਦਾ ਬੰਦਾ ਬਿਲਕੁਲ, ਹਨਾ। ਬੈਠੇ, ਫਿਰ ਜਾਪ ਕਰੋ ਲਗਾਤਾਰ, ਲਗਾਤਾਰ ਜਾਪ ਕਰੋ। ਇਕਾਂਤ ਵਿੱਚ ਬੈਠ ਜਾਓ, ਅੰਮ੍ਰਿਤ ਵੇਲਾ ਹੈਗਾ ਹੀ, ਉਦੋਂ ਹੋਵੇਗਾ ਹੀ, ਬੈਠ ਜਾਓ। ਪਹਿਲਾਂ ਜਾਪ ਕਰੋ ਜਾਂ ਨਿਤਨੇਮ ਕਰ ਰਹੇ ਤਾਂ ਨਿਤਨੇਮ ਕਰੋ। ਜੋ ਵੀ ਤੁਹਾਡਾ ਆਪਣਾ ਤੁਹਾਡੀ ਜਿਸ ਤਰ੍ਹਾਂ ਦਾ ਤੁਹਾਡਾ ਭਜਨ ਬੰਦਗੀ ਦਾ ਜੋ ਹੈ, ਜਿਵੇਂ 2.5 ਘੰਟੇ ਦਾਸ ਬੇਨਤੀ ਕਰਦਾ ਹੁੰਦਾ ਵੀ ਲਗਾਤਾਰ ਬੈਠੋ। 2.5 ਘੰਟੇ ਨਹੀਂ ਬਹਿ ਹੁੰਦਾ ਤਾਂ ਜਿੰਨਾ ਸਮਾਂ ਘੱਟੋ ਘੱਟ ਯਾਨੀ ਕਿ ਵੀ 40-45 ਮਿੰਟ ਤਾਂ ਜ਼ਰੂਰ ਬੈਠੋ।